ਜਿਲ੍ਹੇ ਦੇ ਪਿੰਡ ਛਤਵਾਲ ਵਿਖੇ ਬੀਤੀ ਰਾਤ ਦਹਿਸ਼ਤਗਰਦ ਆਉਣ ਦੀ ਖਬਰ ਨਿਕਲੀ ਝੂਠ, ਲੋਕਾਂ ਇਸ ਗੱਲ ਨੂੰ ਸਿਰੇ ਤੋਂ ਨਕਾਰਿਆ। ਲੋਕਾਂ ਵੱਲੋਂ ਪਿੰਡ 'ਚ ਬਾਹਰੀ ਲੋਕਾਂ ਦੇ ਆਉਣ ਤੇ ਪੁੱਛੇ ਜਾ ਰਹੇ ਸ਼ਨਾਖਤੀ ਕਾਰਡ, ਬਿਨਾਂ ਪਹਿਚਾਣ ਵਾਲੇ ਲੋਕਾਂ ਨੂੰ ਪਿੰਡ 'ਚ ਨਹੀਂ ਦਿੱਤੀ ਜਾ ਰਹੀ ਐਂਟਰ। ਭਾਰਤ ਅਤੇ ਪਾਕਿਸਤਾਨ 'ਚ ਵਧੀ ਤਲਖੀ ਵਿਚਾਲੇ ਪਠਾਨਕੋਟ ਵਿਖੇ ਕਈ ਸਾਰੀਆਂ ਘਟਨਾਵਾਂ ਅਜਿਹੀਆਂ ਸਾਹਮਣੇ ਆ ਰਹੀਆਂ ਹਨ, ਜਿਸ ਨਾਲ ਲੋਕਾਂ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਹੈ। ਦੱਸਦੇ ਚੱਲੀਏ ਕਿ ਬੀਤੀ ਰਾਤ ਵੀ ਬਲੈਕ ਆਊਟ ਹੋਣ ਤੋਂ ਬਾਅਦ ਲਗਾਤਾਰ ਧਮਾਕਿਆਂ ਦੀਆਂ ਆਵਾਜ਼ਾਂ ਸੁਣਨ ਨੂੰ ਮਿਲੀਆਂ ਅਤੇ ਕਈ ਥਾਵਾਂ ਤੇ ਫਾਇਰਿੰਗ ਹੋਣ ਦੀ ਗੱਲ ਵੀ ਸਾਹਮਣੇ ਆਈ ਹੈ, ਜਿਸ ਵਿੱਚ ਦੱਸਿਆ ਜਾ ਰਿਹਾ ਸੀ ਕਿ ਦੋ ਦਹਿਸ਼ਤਗਰਦ ਮਾਰ ਮੁਕਾਏ ਹਨ। ਪਰ ਜਦ ਇਸ ਸਬੰਧੀ ਗਰਾਊਂਡ ਜ਼ੀਰੋ ਤੇ ਜਾ ਕੇ ਲੋਕਾਂ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਉਹਨਾਂ ਦੇ ਪਿੰਡ ਵਿਖੇ ਅਜਿਹੀ ਕੋਈ ਵੀ ਘਟਨਾ ਨਹੀਂ ਵਾਪਰੀ, ਸਿਰਫ ਔਰ ਸਿਰਫ ਅਫਵਾਹਾਂ ਫੈਲਾਈਆਂ ਜਾ ਰਹੀਆਂ ਹਨ। ਇਸ ਮੌਕੇ ਲੋਕਾਂ ਨੇ ਪੱਤਰਕਾਰਾਂ ਦੇ ਨਾਲ ਗੱਲ ਕਰਦੇ ਹੋਏ ਕਿਹਾ ਕਿ ਉਹਨਾਂ ਦੇ ਪਿੰਡ 'ਚ ਬਹੁਤ ਹੀ ਸੁਖਾਲਾ ਮਾਹੌਲ ਹੈ। ਰਾਤ ਨੂੰ ਚਾਹੇ ਧਮਾਕਿਆਂ ਦੀ ਆਵਾਜ਼ ਆ ਰਹੀ ਸੀ, ਪਰ ਲੋਕੀ ਪੂਰੀ ਤਰ੍ਹਾਂ ਜਾਗਰੂਕ ਹਨ। ਉਹਨਾਂ ਕਿਹਾ ਕਿ ਪਿੰਡ ਵਿਖੇ ਆਉਣ ਵਾਲੇ ਬਾਹਰੀ ਸ਼ਖਸ ਤੋਂ ਉਹਨਾਂ ਦਾ ਸ਼ਨਾਖਤੀ ਕਾਰਡ ਮੰਗਿਆ ਜਾ ਰਿਹਾ ਹੈ ਅਤੇ ਸ਼ਨਾਖਤੀ ਕਾਰਡ ਵੇਖਣ ਤੋਂ ਬਾਅਦ ਹੀ ਬਾਹਰੀ ਸ਼ਖਸ ਨੂੰ ਪਿੰਡ ਦੇ ਵਿੱਚ ਦਾਖਲ ਹੋਣ ਦਿੱਤਾ ਜਾ ਰਿਹਾ ਹੈ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਵਿੰਦਰ ਸਿੰਘ ਹੈ ਜੀ।
ਸਰ, ਕਿਸ ਤਰ੍ਹਾਂ ਦਾ ਮਾਹੌਲ ਹੈ ਪਿੰਡ ਵਿੱਚ ਤੇ ਸੁਣਨ ਨੂੰ ਮਿਲਿਆ ਕਿ ਰਾਤ ਵੇਲੇ ਇੱਥੇ ਕੋਈ ਉਗਰਵਾਦੀ ਆਏ ਤੇ ਗੋਲੀਆਂ ਵੀ ਚੱਲੀਆਂ?
ਉਗਰਵਾਦੀਆਂ ਦਾ ਤੇ ਨਹੀਂ ਪਤਾ ਸਾਨੂੰ, ਪਰ ਗੋਲੀਆਂ ਜ਼ਰੂਰ ਚੱਲੀਆਂ ਨੇ, ਆਰਮੀ ਦੀ ਸਾਈਡ 'ਚ ਚੱਲੀਆਂ ਨੇ। ਬਾਕੀ ਪਿੰਡ 'ਚ ਮਾਹੌਲ ਸੁਖਾਵਾਂ ਹੀ ਆ, ਲੋਕੀ ਅਵੇਅਰ ਆ, ਅਣਪਛਾਤੇ ਬੰਦਿਆਂ ਨੂੰ ਪਹਿਚਾਨ ਰਹੇ ਨੇ, ਪੁੱਛ ਰਹੇ ਨੇ, ਜਿੱਦਾਂ ਤੁਹਾਨੂੰ ਵੀ ਆਇਡੈਂਟੀ ਕਾਰਡ ਪੁੱਛਿਆ ਗਿਆ ਆ ਤੇ ਐਰੇ ਗੈਰੇ ਬੰਦੇ ਨੂੰ ਕਿਸੇ ਨੂੰ ਨਹੀਂ ਆਉਣ ਦਿੱਤਾ ਜਾ ਰਿਹਾ ਤੇ ਆਪਣੇ ਦੇਸ਼ ਲਈ ਆਪਾਂ ਪੂਰੇ ਤਿਆਰ ਆ, ਕੋਈ ਐਸੀ ਗੱਲ ਨਹੀਂ, ਨਾ ਡਰਨ ਵਾਲੀ ਕੋਈ ਗੱਲ ਹੈ।
ਕੁਮਾਰ ਸ਼ਰਮਾ।
ਰਾਜਕੁਮਾਰ ਜੀ, ਰਾਤ ਨੂੰ ਇੱਥੇ ਕਾਫੀ ਰੌਲਾ ਪਿਆ ਕਿ ਉਗਰਵਾਦੀ ਆਏ ਸੀਗੇ, ਗੋਲੀਬਾਰੀ ਹੋਈ ਹੈ, ਕੋਈ ਇੱਦਾਂ ਦੀ ਗੱਲ?
ਰਾਤ ਨੂੰ ਕੋਈ 8:25 ਤੇ ਲੋਕੀ ਆਪਣੇ ਖਾਣਾ ਖੁਣਾ ਖਾ ਰਹੇ ਸੀ ਤੇ ਕੋਈ ਬੰਬ ਧਮਾਕਿਆਂ ਦੀ ਆਵਾਜ਼ ਸੁਣੀ ਗਈ। ਇਹ ਨਹੀਂ ਪਤਾ ਕਿ ਉਹ ਫਾਇਰਿੰਗ ਉੱਧਰੋਂ ਹੋਈ ਹੈ ਜਾਂ ਸਾਡੀ ਫੌਜ ਵੱਲੋਂ ਕੀਤੀ ਗਈ ਹੈ। ਤੇ ਸਾਇਰਨ ਦੀ ਆਵਾਜ਼ ਸੁਣਦੇ ਹੀ ਲੋਕਾਂ ਨੇ ਸਾਰੀਆਂ ਹੀ ਆਪਣੀਆਂ ਲਾਈਟਾਂ ਲੂਟਾਂ ਬੰਦ ਕਰਕੇ ਆਪਣੇ ਘਰਾਂ ਦੇ ਅੰਦਰ ਚਲੇ ਗਏ। ਔਰ ਇਸ ਤਰ੍ਹਾਂ ਦੀ ਕੋਈ ਐਸੀ ਘਟਨਾ ਨਹੀਂ ਕਿ ਕੋਈ ਉਗਰਵਾਦੀ ਆਇਆ ਜਾਂ ਕੋਈ ਐਸੀ, ਤੇ ਕੋਈ ਅਸੀਂ ਦੇਖਿਆ ਨਹੀਂ। ਰਾਤ ਨੂੰ ਕੋਈ 1:30, 2 ਵਜੇ ਤੱਕ ਅਸੀਂ ਪਿੰਡ ਦੇ ਲੋਕਾਂ ਨੇ ਠੀਕਰੀ ਪਹਿਰਾ ਵੀ ਦਿੱਤਾ ਤਾਂ ਕਿ ਅਣਪਛਾਤੇ ਲੋਕ ਅੰਦਰ ਨੇ, ਜੋ ਸਾਡਾ ਫਰਜ਼ ਬਣਦਾ ਸੀ ਅਸੀਂ ਉਹ ਨਿਭਾਇਆ। ਰਾਤ ਨੂੰ ਫੇਰ ਕੋਈ 1 ਵੱਜ ਕੇ ਤੇ 20 ਮਿੰਟ ਤੇ ਫੇਰ ਕੋਈ ਧਮਾਕੇ ਸੁਣੇ ਗਏ। ਉਹ ਧਮਾਕੇ ਅਸੀਂ ਨਹੀਂ ਕਹਿ ਸਕਦੇ ਕਿ ਡਰੋਨ ਉੱਧਰੋਂ ਆ ਰਿਹਾ ਸੀ ਜਾਂ ਸਾਡੀ ਫੌਜ ਜਿਹੜੀ ਆ ਜਵਾਬ ਦੇ ਰਹੀ ਸੀ।
ਪਰ ਲੋਕਾਂ ਨੇ ਆਪਣਾ ਪੂਰਾ ਸਹਿਯੋਗ ਦਿੱਤਾ, ਲਾਈਟਾਂ ਲੂਟਾਂ ਬੰਦ ਸੀ, ਇੱਕ ਦੂਜੇ ਨੂੰ ਇਨਫੋਰਮੇਸ਼ਨ ਦਿੰਦੇ ਰਹੇ ਔਰ ਪਿੰਡ ਦੀ ਵੀ ਪੂਰੀ ਪਹਿਰਾਦਾਰੀ ਕੀਤੀ ਤਾਂ ਕਿ ਕੋਈ ਅਣਪਛਾਤੇ ਲੋਕ ਪਿੰਡ ਵਿੱਚ ਨਾ ਆ ਸਕਣ।
ਕਹਿਣ ਦਾ ਮਤਲਬ ਕਿ ਲੋਕ ਪੂਰੇ ਅਵੇਅਰ ਨੇ ਪਿੰਡ?
ਪਿੰਡ ਬਿਲਕੁਲ ਅਵੇਅਰ ਹੈ, ਪੂਰਾ ਕੋਆਪਰੇਟ ਕਰ ਰਿਹਾ ਆਪਣੀ ਸਰਕਾਰ ਨਾਲ, ਆਪਣੇ ਦੇਸ਼ ਨਾਲ, ਆਪਣੇ ਪ੍ਰਧਾਨ ਮੰਤਰੀ ਨਾਲ।
ਅਵੇਅਰ ਹੈ।
ਮੇਰਾ ਨਾਮ ਸੁਨੀਲ ਕੁਮਾਰ ਹੈ।
ਕਿੱਥੋਂ ਆਏ ਹੋ?
ਮੈਂ ਬੁੰਗਲ ਤੋਂ ਆਇਆ ਜੀ।
ਤੇ ਕੀ ਗੱਲਬਾਤ ਹੋਈ ਆ ਪੰਪ?
ਭਾਜੀ, ਕਿਤੇ ਪੰਪ ਤੇ ਪੈਟਰੋਲ ਨਹੀਂ ਮਿਲ ਰਿਹਾ ਕਿਤੇ ਵੀ ਰਾਤ।
ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਬਾਈ ਘੁੰਮਦੇ ਹੋਏ?
20-25 ਮਿੰਟ ਹੋ ਗਿਆ ਘੁੰਮਦੇ, ਕਿਸੇ ਪੰਪ ਤੇ ਦੇ ਨਹੀਂ ਦੇ ਰਹੇ।
ਕਿਹੜੇ ਕਿਹੜੇ ਪੰਪ ਤੇ?
ਮੈਂ BPC ਤੇ ਵੀ ਗਿਆ, ਰਿਲਾਇੰਸ ਤੇ ਵੀ ਗਿਆ, ਉੱਥੇ ਛਤਵਾਲ।
ਕੀ ਕਹਿ ਰਹੇ?
ਉਹ ਕਹਿੰਦੇ ਹੈ ਨਹੀਂ, ਪੈਟਰੋਲ ਨਹੀਂ ਹੈਗਾ, ਬੰਦੇ ਨਹੀਂ ਹੈਗੇ ਉੱਥੇ ਤੇ ਪੰਪ ਤੇ ਗਏ ਤੇ ਬੰਦੇ ਵੀ ਹੈ ਨਹੀਂ।
ਅਚਾਨਕ ਮਮੂਨ ਕੈਂਟ ਸਾਇਰਨ ਵੱਜਣਾ ਸ਼ੁਰੂ ਹੋਇਆ, ਉਹਦੇ ਨਾਲ ਹੀ ਦੋ ਧਮਾਕੇ ਹੋਏ ਨੇ। ਸੋ ਆਲ ਆਫ ਸਡਨ ਸਾਰਿਆਂ ਨੇ ਲਾਈਟਾਂ ਬੰਦ ਕੀਤੀਆਂ, ਬਲੈਕਆਊਟ ਵੀ ਹੋ ਗਿਆ। ਉਹਦੇ ਬਾਅਦ ਇੱਕਾ ਦੁੱਕਾ ਜਿਹੜੇ ਨੇ ਧਮਾਕਿਆਂ ਦੀ ਆਵਾਜ਼ ਆਉਂਦੀ ਰਹੀ ਹੈ। ਕੁਝ ਸਾਡੀ ਆਰਮੀ ਵੱਲੋਂ ਵੀ ਕੀਤੇ ਗਏ ਨੇ। ਐਗਜ਼ੈਕਟਲੀ ਨਹੀਂ ਆਪਾਂ ਕੁਝ ਵੀ ਦੱਸ ਸਕਦੇ ਵੀ ਕਿੱਥੇ ਕੀ ਹੋਇਆ ਸੀਗਾ, ਕੀ ਕਾਰਨ ਸੀਗਾ। ਮੇਬੀ ਡਰੋਨ ਜਿਹੜੇ ਆ ਉਹ ਮਿਡ ਏਅਰ ਮਾਰੇ ਗਏ ਨੇ। ਫਿਰ ਸਵੇਰੇ 5 ਵਜੇ ਦੇ ਕਰੀਬ ਵੀ ਸਾਡੇ ਲਾਗੇ ਪੋਸਟਾਂ ਨੇ, ਉੱਥੋਂ ਫਾਇਰਿੰਗ ਕੀਤੀ ਗਈ ਹੈ ਕਾਫੀ ਜ਼ਿਆਦਾ ਸਵੇਰੇ।
ਸਰ, ਜਿਸ ਤਰ੍ਹਾਂ ਦੱਸਿਆ ਜਾ ਰਿਹਾ ਸੀਗਾ ਕਿ ਆਤੰਕਵਾਦੀ ਆਏ ਆ ਉਹ ਰਾਤ
ਨਹੀਂ, ਇਸ ਤਰ੍ਹਾਂ ਦਾ ਐਗਜ਼ੈਕਟਲੀ ਤਾਂ ਮੈਨੂੰ ਤਾਂ ਅਫਵਾਹ ਲੱਗਦੀ ਹੈ, ਠੀਕ ਹੈ ਨਾ? ਆਤੰਕਵਾਦੀ ਗਰਾਊਂਡ ਲੈਵਲ ਤੇ ਤਾਂ ਸਾਨੂੰ ਪਤਾ ਲੱਗ ਜਾਣਾ ਕਿਤੇ ਵੀ ਕੋਈ ਇਨਕਾਊਂਟਰ ਵਗੈਰਾ ਕਿਤੇ ਚੱਲਦਾ ਤਾਂ। ਇਸ ਤਰ੍ਹਾਂ ਦਾ ਕੋਈ ਨਹੀਂ ਚੱਲਿਆ ਗਿਆ।
ਔਰ ਪਿੰਡ ਵਾਲੇ ਪੂਰੇ ਅਵੇਅਰ ਨੇ?
ਪਿੰਡ ਵਾਲੇ ਪੂਰੇ ਅਵੇਅਰ ਨੇ। ਇਸ ਤਰ੍ਹਾਂ ਦੀ ਕੋਈ ਇੱਥੇ ਨਾ ਹੀ ਤਾਂ ਕੋਈ ਬਾਹਰੋਂ ਕੋਈ ਐਕਟੀਵਿਟੀ ਦੇਖੀ ਗਈ ਹੈ।
ਜਿਹੜੇ ਲੋਕ ਅਫਵਾਹ ਉਡਾ ਰਹੇ, ਕੀ ਕਹਿਣਾ ਚਾਹੁੰਦੇ ਹੋ?
ਉਹ ਤਾਂ ਕੇਸ ਸੁਣੀ ਤੇ ਅੱਗੇ ਅੱਗੇ ਕਹਿ ਦਿੰਦੇ ਆ, ਇਹਦਾ ਕੋਈ ਮਤਲਬ ਨਹੀਂ ਹੈ। ਜਦੋਂ ਏਅਰ ਸਟ੍ਰਾਈਕ ਜਾਂ ਡਰੋਨ ਆ ਰਹੇ ਨੇ ਤੇ ਫਿਰ ਥੱਲੇ ਗਰਾਊਂਡ ਲੈਵਲ ਤੇ ਕੁਝ ਇਸ ਤਰ੍ਹਾਂ ਦਾ ਹੈ ਨਹੀਂ ਸੀਗਾ। ਸਾਡੇ ਕੱਲ ਪੁਲਿਸ ਬਕਾਇਦਾ ਗਸ਼ਤ ਕੀਤੀ ਹੈ ਉਹਨਾਂ ਨੇ, ਹਰ ਜਿੰਨੇ ਵੀ ਬਾਰਡਰ ਆਪਣੇ ਜਿਹੜੇ ਦੀਵਾਰ ਹੈ ਆਰਮੀ ਦੀ, ਉਹਦੇ ਨਾਲ ਉਹ ਸਾਰਾ ਕਰਕੇ ਗਏ ਨੇ ਕੱਲ।